ਓਏ ਆ ਗਿਆ, ਓਏ ਆ ਗਿਆ।
ਹੋਰ ਬਾਬਿਓ, ਕੀ ਹਾਲ ਚਾਲ ਆ? ਹੋਰ ਠੀਕ ਹੋ ਸਾਰੇ? ਸਵਾਗਤ ਆ ਆਪਣੇ YouTube channel 'ਚ, PB 31 Shooter 'ਚ। ਅੱਜ ਫੇਰ ਮਾਨਸਾ ਯਾਰ, ਆਪਣੇ ਜਵਾਕ ਨੂੰ ਦਵਾਈ ਦਵਾਉਣੀ ਸੀ ਸਾਡੇ ਵਾਲੇ ਨੂੰ।
ਦਵਾਈ ਦਵਾ ਲਿਆ।
ਦਵਾ, ਉਹ ਤਾਂ ਵਗ ਗਏ ਬਾਬੇ, ਸਾਡੇ ਵਾਲਾ ਦਵਾਈ ਦਵਾਉਣ ਵਗ ਗਿਆ ਸੀਗਾ। ਆਪਾਂ ਕਿਸੇ ਯਾਰ ਦੋਸਤ ਦੇ ਘਰੇ ਆ ਗਏ ਸੀਗੇ ਯਾਰ। ਹਸਪਤਾਲ 'ਚ ਕੀ ਕਰਨਾ ਯਾਰ। ਬਹਿ ਕੇ ਮੈਂ ਵੀਡੀਓ ਤਾਂ ਨਹੀਂ ਬਣਾਉਂਦਾ ਯਾਰ, ਇਹਦੀ ਲਾਈਟਿੰਗ ਹੀ ਬਾਹਲੀ ਕਸੂਤੀ ਆ, ਐਂ ਕਰੇ ਤਾਂ ਨਾ ਤਾਹਾਂ ਤਾਹਾਂ ਲੱਗੀਆਂ ਹੋਈਆਂ ਨੇ ਲਾਈਟਾਂ, ਤਾਂ ਬ੍ਰਾਈਟਨੈਸ ਜੀ ਹੋਰੋਂ ਜਿਹੀ ਆਉਂਦੀ ਹੈਗੀ, ਮੰਨ ਲਾ ਹੋਰੋਂ ਜਿਹੀ ਲਾਈਟਿੰਗ ਜੀ ਪੈਂਦੀ ਆ ਕੈਮਰੇ 'ਚ। ਮਾਨਸਾ ਆਏ ਸੀ ਯਾਰ ਹਨਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਯਾਰ, ਮੈਂ ਤਾਂ ਫੋਨ ਹੀ ਮਾਨਸਾ ਆ ਕੇ ਦੇਖਿਆ ਵੀ ਬੈਟਰੀ ਲੋ ਹੋਈ ਪਈ ਆ। ਕਿਹੜੀ ਵੀਡੀਓ ਬਣੀ ਆ, ਮੈਨੂੰ ਲੱਗਦਾ 2-4 ਮਿੰਟ, 2 ਕੁ ਮਿੰਟਾਂ ਦੀ ਮਸਾਂ ਵੀਡੀਓ ਪੂਰੀ ਹੋਊਗੀ, ਬਣੀ ਨਹੀਂ, ਮੋਬਾਈਲ ਹੀ ਲੋ ਹੋ ਗਿਆ ਯਾਰ। ਮੈਂ ਯਾਦ ਹੀ ਰੱਖੀ। ਇੱਕ ਆਹ ਦੇਖੋ, ਸ਼ਰਟ ਬਦਲਣੀ ਪੈ ਗਈ, ਮਾੜਾ ਮੋਟਾ ਚੱਕਰ ਜਾ ਹੋ ਗਿਆ ਸੀਗਾ, ਤਾਂ ਕਰਕੇ ਬਦਲੀ ਆ ਯਾਰ। ਤੇ ਹੋਰ ਤਾਂ ਕੁਛ ਨਹੀਂ ਯਾਰ, ਇੱਥੇ ਅੱਡੇ 'ਚ ਆਏ ਸੀਗੇ ਮਾੜਾ ਜਿਹਾ, ਉੱਥੇ ਹੱਥੋਂ ਪਾਈ ਹੋ ਗਏ ਬਸ, ਗੱਲਬਾਤ ਗਈ ਉੱਥੇ ਭੈਣ ਚੋ। ਆਹ ਦੇਖ ਲਓ ਮਾਨਸਾ। ਲੋਕੇਸ਼ਨ ਦੱਸੋ ਬਾਬਿਓ, ਆਹ ਕਿਹੜੀ ਆ? ਵਿੱਚ ਬੰਦੇ ਤਾਂ ਬਹੁਤ ਜਾਣਦੇ ਹੋਣਗੇ, ਕਿਹੜੇ ਨਹੀਂ ਦੇਖੀ ਲੋਕੇਸ਼ਨ ਦੱਸੋ ਆ ਕਿੱਥੇ ਬੈਠਾ ਮੈਂ ਭੈਣ ਚੋ। ਹੋਰ ਤਾਂ ਤੁਹਾਨੂੰ ਕੀ ਦਿਖਾਈਏ ਯਾਰ, ਹਨਾ, ਇਹ ਚੀਜ਼ਾਂ ਨੇ ਬਸ। ਆਪਾਂ ਸੱਚੀ ਗੱਲ ਦੱਸਦੇ ਆ ਯਾਰ, ਨਾ ਤਾਂ ਆਪਣੇ ਕੋਲੇ ਪੈਸੇ ਆ ਬਾਹਲੇ ਵੀ ਆਪਾਂ ਕੋਈ ਚੀਜ਼ ਤਿਆਰ ਕਰ ਲਈਏ ਆ। ਟਰੈਕਟਰ ਟਰੂਟਰ ਵਿੱਚ ਬੰਦੇ ਹੈਗੇ ਆ ਨਾ, ਟਰੈਕਟਰ ਵਲੌਗ ਬਣਾਉਂਦੇ ਆ, ਕਿਵੇਂ ਉਹ ਹੋ ਗਿਆ ਲੱਕੀ ਟਰੈਕਟਰ, ਉਹਨੇ ਤਿਆਰ ਜਾ ਕਰਿਆ ਹੈਗਾ, ਵਲੌਗ ਬਣਾਉਂਦਾ ਹੁੰਦਾ ਸੀਗਾ। ਹੁਣ ਜੇ ਪੈਸੇ ਹੋਣ ਭੈਣ ਚੋ ਟਰੈਕਟਰ ਟਰੂਟਰ ਤਿਆਰ ਕਰ ਲਈਏ, ਪਰ ਕਰਾਂਗੇ ਜ਼ਰੂਰ, ਹੌਲੀ ਹੌਲੀ ਕਰਾਂਗੇ। ਇਹ ਮੇਰੇ ਮੰਨ ਲਓ ਸ਼ੌਂਕ ਹੀ ਲਾ ਲਓ ਵੀ ਟਰੈਕਟਰ ਤਿਆਰ ਆਪਾਂ ਪੂਰਾ ਵਧੀਆ ਕਰਾਵਾਂਗੇ ਜਦੋਂ ਆਪਣੇ ਕੋਲੇ ਪੈਸੇ ਪੂਸੇ ਹੋ ਗਏ। ਉਹੀ ਗੱਲ ਆ, ਕਿਹੜੀ ਚੀਜ਼ ਬੰਦਾ ਮਤਲਬ ਕਰ ਤਾਂ ਲੈਂਦੀ ਆ ਜ਼ਿੰਦਗੀ 'ਚ, ਹੋਈ ਜਾਂਦੀ ਆ ਹੌਲੀ ਹੌਲੀ, ਕਿ ਨਹੀਂ?
ਚੰਗਾ। ਆ ਗਈ ਮਾਮੀ।
ਆ ਗਈ।
ਕਹਿੰਦੀ ਰੀਵਰ ਤੇਲ ਚੋਊਂਗੀ, 2 ਰੁਪਏ ਲਊਂਗੀ ਮੈਨੂੰ ਕਹਿੰਦੀ।
ਮੈਨੂੰ ਨਾ ਮੇਰਾ ਮੂਹਰੇ ਜਵਾਕ ਬੈਠਾ ਹੈ।
ਫਿਰ ਤਾਂ ਹੀ ਕਹਿੰਦੇ ਵੀ।
ਆਪਦੀ ਜੇ ਤੂੰ ਤਾਂ ਫਿਰ ਵੀ ਆਪਦੀ ਕੱਢੀ ਬੈਠੀ ਐ, ਮੈਨੂੰ ਤਾਂ ਓਏ ਐਂ ਕਹਿੰਦਾ ਮੈਂ ਕਾਂਵਲਾ।
ਫਿਰ ਸਪਰੇਅ।
ਇਹ ਧਰਮਗੜ੍ਹ ਤੋਂ ਬਾਅਦ ਚਲਾਉਣ ਲੱਗ ਗਿਆ ਸੀ, ਜਦ ਜ਼ਿਆਦਾ ਪਹਿਲੀ ਵਾਰ ਲੈ ਗਿਆ ਸੀ ਧਰਮਗੜ੍ਹ ਤੋਂ। ਪਹਿਲੀ ਵਾਰ ਇਹ ਧਰਮਗੜ੍ਹ ਤੋਂ ਲੈ ਕੇ ਆਇਆ ਸੀ।
ਉਹਦੇ ਮੈਂ ਗੱਡੀ ਉੱਥੋਂ ਨਹੀਂ ਲੈ ਕੇ ਆਇਆ, ਮਸਤੂਆਣੇ ਤੋਂ ਮੈਂ ਹੀ ਲੈ ਕੇ ਆਇਆ ਆਉਂਦਾ ਹੋਇਆ।
ਪਹਿਲੀ ਵਾਰ ਸਾਰਿਆਂ ਨੂੰ ਪਹਿਲਾਂ ਕੱਲਾ।
ਹਾਂ।
ਧਰਮਗੜ੍ਹ ਤੋਂ ਲੈ ਕੇ ਆਇਆ, ਇਸ ਤੋਂ ਬਾਅਦ ਚਲਾਉਣ ਲੱਗਿਆ।
ਐਦੀ ਸਿੱਖ ਗਿਆ ਸੀ ਮਤਲਬ ਵੀ।
ਲਵੀ ਵਾਲੀ ਗੱਲ ਸਿੱਖਿਆ।
ਕਿਆ ਕਹਾਂ? ਜੀ ਮੁੜ ਆਏ ਆਪਾਂ। ਉਹ ਯਾਰ ਕੱਲ੍ਹ ਦਵਾਈ ਦਵਾਉਣ ਗਏ ਸੀਗੇ ਮਾਨਸਾ, ਉੱਥੋਂ ਨਾਨਕੀ ਬਾਗੇ ਸੀਗੇ ਮੇਰੇ। ਹੁਣ ਆਏ ਆਂਗੇ, ਹੁਣ ਪਿੰਡ ਆ ਗਏ, ਖੋਲਦੇ ਆਂ ਬਾਰ ਆਪਣਾ। ਕੱਲ੍ਹ ਵੀ ਮੂਡ ਬਣ ਗਿਆ ਬਸ ਮਾਨਸਾ ਤੋਂ ਯਾਰ, ਨਾਨਕੀ ਬਾਗੇ ਮੇਰੇ। ਬਾਰ ਤਾਂ ਆਪਣਾ ਅੰਦਰੋਂ ਲੱਗਿਆ ਹੋਇਆ ਹੈਗਾ, ਖੋਲਦੇ ਆ ਉੱਧਰ ਦੀ ਜਾ ਕੇ। ਇੱਕ ਜਿੰਦਾ ਇੱਧਰ ਲਾਇਆ ਸੀਗਾ, ਸਾਰੇ ਹੀ ਬਾਗੇ ਸੀ ਅਸੀਂ ਤਾਂ ਫਿਰ।